ਕਰਦੇ, ਕਹਿੰਦੇ ਤੁਹਾਡੇ ਸਾਹਮਣੇ ਡੀਜੀਪੀ ਦਾ ਹੁਕਮ ਹੈ ਵੀ ਤੁਹਾਡੇ ਅਸੀਂ ਨੰਗੀਆਂ ਕਰਕੇ ਤਲਾਸ਼ੀਆਂ ਲੈ ਸਕਦੇ ਹਾਂ, ਹਾਈ ਕੋਰਟ ਤੋਂ ਆਰਡਰ ਆਏ ਹੈ।
ਨਹੀਂ, ਕੀ ਕੱਪੜੇ ਉਤਾਰ ਕੇ ਤਲਾਸ਼ੀਆਂ ਲੈਂਦੇ?
ਹਾਂ, ਕੱਪੜੇ ਉਤਾਰ ਕੇ ਨੰਗੇ ਪੱਤਾ ਐਨ ਚੰਗੀ ਤਰ੍ਹਾਂ ਕਰਕੇ ਹੱਥ ਪਾ ਕੇ ਫੇਰ ਤਲਾਸ਼ੀਆਂ ਲੈਂਦੇ ਆ।
ਕੌਣ ਲੈਂਦਾ ਜੀ?
ਇਹ ਮੈਡਮ ਅੰਦਰ ਸੁਪਰਡੈਂਟ ਦਾ ਹੁਕਮ ਹੈ, ਕਹਿੰਦੇ ਡੀਜੀਪੀ ਦੇ ਹੁਕਮ ਨੇ ਵੀ ਤੁਹਾਡੇ ਹੱਥ ਪਾ ਪਾ ਤਲਾਸ਼ੀਆਂ ਲੈਣੀਆਂ ਨੰਗੇ, ਗਾਲੀ ਗਲੋਚ
ਅੰਦਰ ਕਿਸ ਤਰੀਕੇ ਦੀ ਫੈਸਿਲਿਟੀ ਹੋ ਰਹੀ ਹੈ?
ਨਾਲ ਗਲਤ ਜੋੜਿਆ ਜਾ ਰਿਹਾ ਸਾਨੂੰ। ਕਲਚਰ ਐਕਟੀਵਿਟੀ 'ਚ ਡੀਜੀਪੀ ਵੱਲੋਂ ਆਰਡਰ ਨੇ ਵੀ ਜਿਹੜੇ ਬੱਚਿਆਂ ਦੇ ਵਿੱਚ ਗੁਣ ਹੈਗੇ ਉਹਨਾਂ ਨੂੰ ਕਰੋ, ਸਾਨੂੰ ਨਚਾਰਾ ਮੁਚਰਾ ਕਰਨ ਵਾਲੀ ਦੱਸਦੀ ਹੈ।
ਅੰਦਰ ਕੋਈ ਧੱਕਾ ਧੁੱਕਾ ਤਾਂ ਨਹੀਂ ਹੁੰਦਾ ਤੁਹਾਡੇ ਨਾਲ?
ਹਾਂਜੀ, ਬਹੁਤ ਧੱਕਾ ਹੁੰਦਾ ਜੀ 80 80 ਸਾਲਾਂ ਦੀਆਂ ਜਨਾਨੀਆਂ ਨੂੰ।
ਬੋਲ ਕੇ ਦੱਸੋ ਕੀ ਧੱਕਾ ਹੋ ਰਿਹਾ?
ਸਰ, 80 80 ਸਾਲਾਂ ਦੀਆਂ ਜਨਾਨੀਆਂ ਨੂੰ ਵਾਲਾਂ ਤੋਂ ਫੜ ਕੇ ਖੱਡਿਆਂ ਤੋਂ ਉਠਾਉਂਦੀਆਂ ਨੇ ਮੈਡਮਾਂ।
ਅਸੀਂ ਕਿਹਾ ਲੈ ਜਾਓ, ਸਾਨੂੰ ਇਹ ਕਿਹਾ ਜਾ ਰਿਹਾ ਵਾ।
ਸਰ, ਸਾਡੇ ਆਈਡੀਆਂ ਬੰਦ ਕਰ ਦੇਣੀਆਂ, ਸਾਡੇ ਹੁਣ ਸਾਨੂੰ ਘਰਾਂ ਨਾਲ
ਆਈਡੀ ਲਵਾਣੀ, ਕਹਿੰਦੇ ਵਾਪਸ ਲੈ ਜਾਣਾ ਆਈਡੀ।
ਸਾਨੂੰ ਨਹੀਂ ਪਤਾ, ਸਾਡੀਆਂ ਆਈਡੀਆਂ ਬੰਦ ਹੋਣਗੀਆਂ।
ਗੱਲ ਨਹੀਂ ਹੋਣ ਦੇਣੀ।
ਸਾਡੇ ਪਰਿਵਾਰਾਂ ਨੂੰ ਸਾਡੇ ਸੁਨੇਹੇ ਆ, ਡਰਿਓ ਨਾ, ਡਟੇ ਰਹੋ।
ਲਿਆਂਦਾ ਗਿਆ ਜਦੋਂ ਉਹਨਾਂ ਨਾਲ ਗੱਲਬਾਤ
ਅਸੀਂ ਵੀ ਡਟੇ ਹੋਏ ਆ, ਤੁਸੀਂ ਵੀ ਡਟੇ ਰਹਿਣਾ
ਸਾਡੇ ਪਰਿਵਾਰਾਂ ਨੂੰ ਵੀ ਸਾਡੇ ਸੁਨੇਹੇ ਆ ਵੀ ਡਟੇ ਰਹੋ।
ਅਸੀਂ।
ਨਜਾਇਜ਼ ਸ਼ੋਟ ਕਰ ਰੋ, ਇੱਕ ਮਿੰਟ ਸ਼ੋਟ ਕਰ ਲਓ।
ਜਿਹੜੀ ਚੰਚਲ ਕੁਮਾਰੀ ਮੈਡਮ ਆ, ਬਹੁਤ ਧੱਕਾ ਕਰਦੀ ਹੈ।
ਮੈਡਮ, ਕੀ ਹੈ?
ਚੰਚਲ ਕੁਮਾਰੀ ਮੈਡਮ, ਚੰਚਲ ਕੁਮਾਰੀ ਸੁਪਰਡੈਂਟ ਮੈਡਮ।
ਉਹ ਸੁਪਰੀਡੈਂਟ ਹੈ ਤੇ ਕਾਰਨ?
ਹਾਂਜੀ, ਕਾਰਨ ਇਹ ਹੈ ਉੱਥੇ ਸਾਡੀ ਅੱਗੇ ਸੁਣਵਾਈ ਨਹੀਂ ਹੁੰਦੀ ਸੀਗੀ, ਹੁਣ ਸਾਡੀ ਬਹੁਤ ਸੁਣਵਾਈ ਹੁੰਦੀ ਆ ਉੱਥੇ ਸਰ ਦੇ ਆਉਣ ਨਾਲ।
ਪਿੱਛੇ ਪਿੱਛੇ ਆ ਜਾਓ, ਪਿੱਛੇ ਪਿੱਛੇ ਆ ਜਾਓ ਯਾਰ ਮਨੀਸ਼। ਹਾਂ
ਤੇ ਉਹ ਸਰ ਦੇ ਨਾਲ ਸਾਡੇ ਐਲੀਗੇਸ਼ਨ ਲਾ ਰਹੀ ਹੈ ਵੀ ਤੁਸੀਂ ਉਹਨਾਂ ਨਾਲ ਗਲਤ ਹੋ, ਠੀਕ ਹੈ?
ਹਾਂ,
ਮਤਲਬ ਐਨ ਨੰਗੇ ਪਾਨਾ ਤਲਾਸ਼ੀਆਂ ਲੈਂਦੀ ਹੈ ਗਲਤ।
ਤੇ ਕੋਈ ਲੇਡੀਜ਼ ਨਾਲ? ਹਾਂਜੀ ਹਾਂਜੀ,
ਲੇਡੀਜ਼ ਹੈਗੀਆਂ ਨੇ ਸਾਰੀਆਂ, ਗਲਤ ਤਰੀਕੇ ਨਾਲ ਤਲਾਸ਼ੀਆਂ ਲੈਂਦੀਆਂ, ਤੁਹਾਨੂੰ ਨੰਗੇ ਕਰਕੇ ਤਲਾਸ਼ੀਆਂ ਲੈਤੀਆਂ ਜਾਣਗੀਆਂ।
ਪਿੱਛੇ ਪਿੱਛੇ ਆ ਜਾਓ ਯਾਰ। ਕੋਈ ਗਲਤ ਗੱਲਬਾਤ ਤਾਂ ਨਹੀਂ ਹੁੰਦੀ ਇੱਧਰ ਤੁਹਾਡੇ ਨਾਲ ਕੋਈ?
ਗਲਤ ਤੇ ਮਤਲਬ ਹੱਥ ਪਾ ਪਾ ਕੇ ਤਲਾਸ਼ੀਆਂ ਲੈਂਦੀਆਂ ਵਾ, ਇੰਨੇ ਗਲਤ ਲੇਡੀਜ਼, ਠੀਕ ਹੈ?
ਕੌਣ ਲੇਡੀਜ਼ ਲੈਂਦੀਆਂ, ਬੰਦੇ ਲੈਂਦੇ?
ਚੰਚਲ ਮੈਡਮ ਖੁਦ ਕਹਿੰਦੀ ਹੈ, ਕਹਿੰਦੀ ਇਹਨੇ ਤਲਾਸ਼ੀਆਂ ਲਈ ਡੰਡੇ ਤੁਹਾਡੇ ਲਈ ਰੱਖੇ ਨੇ, ਤੁਹਾਡੇ ਮਾਰਨ ਲਈ ਰੱਖੇ ਨੇ, ਠੀਕ ਹੈ?
ਤੁਹਾਡੀ
ਉਹ ਐਲੀਗੇਸ਼ਨ ਗਲਤ ਲਾ ਰਹੀ ਹੈ, ਠੀਕ ਹੈ?
ਆ ਫੜੀ ਯਾਰ, ਫੜੀ ਯਾਰ, ਸਰਦਾਰ ਨੂੰ ਫੜ।
ਸਾਡੇ ਸਰ ਦੇ ਆਉਣ ਨਾਲ ਬਹੁਤ ਵਧੀਆ ਸਾਡਾ ਮਾਹੌਲ।
ਓ ਯਾਰ ਕਰੀ ਯਾਰ, ਰੋਲ ਕਰ ਉਹਨੂੰ, ਫੜੀ ਆ, ਰੋਲ ਕਰੀ ਅੰਦਰ।
ਨਹੀਂ ਮੈਡਮ ਜੀ, ਤੁਹਾਨੂੰ ਬਹੁਤ ਮੈਡਮ ਲੈਣਾ ਮੈਡਮ ਜੀ, ਭਾਵੇਂ ਨਾ ਮਿਲੇ ਮੈਡਮ ਜੀ, ਪਰ ਅਸੀਂ ਕਰਨਾ ਜ਼ਰੂਰ ਹੈ ਸਰ।
ਆਇਆ ਆਇਆ ਪਿੱਛੇ ਆਇਆ ਯਾਰ ਸੰਦੀਪ, ਰੋਲ ਕਰ ਮਾੜਾ।
ਬਹੁਤ ਅਸੀਂ ਪਰੇਸ਼ਾਨ ਹੋਏ। ਧੱਕੇ ਨਾ ਮਾਰੋ ਮੈਡਮ ਜੀ, ਚੱਲ ਚੱਲ, ਨਾ ਮਾਰੋ, ਧੱਕਾ ਨਾ ਮਾਰੋ, ਠੀਕ ਹੈ ਨਾ? ਅਸੀਂ ਜੋ ਕਰਨਾ ਕਰਨਾ ਹੀ ਹੈ, ਸਾਡੇ ਬੱਚਿਆਂ ਦੀ ਕੋਈ ਟੈਨਸ਼ਨ ਨਹੀਂ ਸਾਨੂੰ।
ਇਸ ਵਕਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਆ
ਜਿਹੜਾ ਵੀ ਕੋਈ ਉਹਨਾਂ ਕਹਿੰਦੇ ਮਗਰਮੱਛ ਨਾਲ ਬੈਰ ਪਾਇਆ, ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਬੈਰ ਨਹੀਂ ਪਾਈਦਾ। ਕਹਿੰਦੇ ਤੁਹਾਨੂੰ ਮੈਂ ਦੱਸਾਂਗੀ, jail ਮੈਂ ਆਪਣੇ ਨਾਮ ਲਵਾਈ ਹੋਈ ਹੈ।
ਤੇ ਆਪਾਂ ਗੱਲ ਕਰੀਏ ਅੰਦਰ ਫੋਨ ਕਰਨ ਦੀ ਵੀ ਗੱਲ ਹੈ, ਫੋਨ ਕਰੇ ਅੰਦਰ ਸਭ ਤੋਂ ਹੁੰਦਾ ਨਸ਼ਾ ਨੁਸ਼ਾ।
ਠੀਕ, ਇੱਕ ਮਿੰਟ ਸਰ। ਪੀਸੀਓ ਨਸ਼ਾ ਨੁਸ਼ਾ ਕੁਛ ਨਹੀਂ ਹੈ। ਪੀਸੀਓ ਬੰਦ ਕਰ ਦਿੰਦੀ ਹੈ, ਆਈਡੀਆ ਬੰਦ ਕਰਦੀ ਹੈ, ਮੁਲਾਕਾਤਾਂ ਤੁਹਾਡੇ ਵਾਰੰਟਾਂ ਤੇ ਲਿਖਿਆ ਜਾਏਗਾ ਵੀ ਤੁਹਾਡੀਆਂ ਜ਼ਮਾਨਤਾਂ। ਇੱਕ ਮਿੰਟ ਮੈਡਮ ਜੀ, ਇੱਕ ਮਿੰਟ।
ਓਕੇ, ਇਹ
ਜਿਹੜੀ ਚੰਚਲ ਕੁਮਾਰੀ ਮੈਡਮ ਆ, ਬਹੁਤ ਧੱਕਾ ਕਰਦੀ ਹੈ, ਬਹੁਤ ਕੁੱਟਮਾਰ ਕਰਦੀ ਹੈ, ਉੱਥੇ jail ਦਾ ਮਾਹੌਲ ਖਰਾਬ ਕਰ ਰੱਖਿਆ ਜੀ ਉੱਥੇ, ਠੀਕ ਹੈ ਜੀ।
ਸ਼ੋਟ ਕਰ ਰੋ, ਇੱਕ ਮਿੰਟ ਸ਼ੋਟ ਕਰ ਲਓ। ਮੈਡਮ, ਕੀ ਗੱਲ ਬੋਲ ਕੇ ਦੱਸੋ, ਗੱਲਬਾਤ ਕੀ? ਛੱਡ ਦੇ। ਕੁੱਟਮਾਰ ਕਰਨ ਦਾ ਕਾਰਨ? ਲੋਗੋ ਪਿੱਛੇ ਕਰ ਲੈ ਯਾਰ, ਸ਼ੋਟ ਕਰ ਲੋ ਪਹਿਲੇ।
ਮੈਂ ਵੀ ਤੈਨੂੰ ਲੈ ਕੇ ਨਹੀਂ ਆਇਆ। ਇੱਕ ਮਿੰਟ ਮੈਡਮ, ਇੱਕ ਮਿੰਟ ਮੈਡਮ ਜੀ, ਸਾਨੂੰ ਗੱਲ ਤਾਂ ਕਰਨ ਦਿਓ।
ਲੋਗੋ ਪਿੱਛੇ ਕਰ ਲੈ ਯਾਰ ਮਨੀਸ਼, ਸ਼ੋਟ ਕਰ ਲੈ।
ਇੱਕ ਮਿੰਟ ਗੱਲ ਕਰਨ ਦਿਓ ਸਾਨੂੰ ਮੈਡਮ ਜੀ।
ਕੁੱਟਮਾਰ ਕਰਨ ਦਾ ਕਾਰਨ ਮੈਡਮ, ਕੁੱਟਮਾਰ ਕਰਨ ਦਾ ਕਾਰਨ?
ਸੱਚੇ ਬਹੁਤ ਘਪਲੇ ਕਰਦੀ ਆ ਉੱਥੇ, ਨਜਾਇਜ਼ ਸਾਨੂੰ ਤੰਗ ਕੀਤਾ ਜਾਂਦਾ ਵਾ, ਨਜਾਇਜ਼ ਐਲੀਗੇਸ਼ਨ ਲਾਈ ਜਾਂਦੇ ਆ ਅੰਦਰ ਸਾਡੇ ਤੇ, ਠੀਕ ਹੈ?
ਨੇ ਕੀ ਤੰਗ ਪਰੇਸ਼ਾਨ ਕੌਣ ਕਰਦਾ ਹੈ?
ਭਾਜੀ ਆ ਕੀ ਗੱਲ? ਚੰਚਲ ਕੁਮਾਰੀ ਮੈਡਮ, ਚੰਚਲ ਕੁਮਾਰੀ ਸੁਪਰਡੈਂਟ ਮੈਡਮ।
ਉਹ ਸੁਪਰੀਡੈਂਟ ਹੈ ਤੇ ਕਾਰਨ?
ਹਾਂਜੀ, ਕਾਰਨ ਇਹ ਹੈ ਉੱਥੇ ਸਾਡੀ ਅੱਗੇ ਸੁਣਵਾਈ ਨਹੀਂ ਹੁੰਦੀ ਸੀਗੀ, ਹੁਣ ਸਾਡੀ ਬਹੁਤ ਸੁਣਵਾਈ ਹੁੰਦੀ ਆ ਉੱਥੇ ਸਰ ਦੇ ਆਉਣ ਨਾਲ।
ਪਿੱਛੇ ਪਿੱਛੇ ਆ ਜਾਓ, ਪਿੱਛੇ ਪਿੱਛੇ ਆ ਜਾਓ ਯਾਰ ਮਨੀਸ਼। ਹਾਂ
ਤੇ ਉਹ ਸਰ ਦੇ ਨਾਲ ਸਾਡੇ ਐਲੀਗੇਸ਼ਨ ਲਾ ਰਹੀ ਹੈ ਵੀ ਤੁਸੀਂ ਉਹਨਾਂ ਨਾਲ ਗਲਤ ਹੋ, ਠੀਕ ਹੈ?
ਹਾਂ,
ਬਹੁਤ ਘਪਲੇ ਚੱਲ ਰਹੇ, ਜੋ ਕਿ ਜੋ ਰਾਸ਼ਨ ਘਰੇ ਲੈ ਕੇ ਜਾਂਦੀ ਹੈ, ਜੋ ਕਿ ਸਾਡੇ ਲਈ ਆਉਂਦਾ, ਸਾਨੂੰ ਅੱਗੇ ਕੋਈ ਸਹੂਲਤ ਨਹੀਂ ਮਿਲਦੀ ਸੀ, ਹੁਣ ਸਾਨੂੰ ਸਹੂਲਤ ਮਿਲਦੀ ਹੈ ਤੇ ਉਹ ਸਾਨੂੰ ਸਹੂਲਤਾਂ ਬਿਲਕੁਲ ਲੈਣ ਨਹੀਂ ਦਿੰਦੇ ਹੈਗੇ।
ਤੇ ਅੰਦਰ ਖਾਣ ਪੀਣ ਨੂੰ ਕਿਵੇਂ ਪ੍ਰੋਪਰ ਮਿਲਦਾ ਵਾ ਸਭ ਕੁਝ?
ਹੁਣ ਸਭ ਕੁਝ ਪ੍ਰੋਪਰ ਮਿਲਿਆ, ਪਰ ਮੈਡਮ ਸਾਨੂੰ ਹੱਲੇ ਵੀ ਪਰੇਸ਼ਾਨ ਕਰ ਰਹੀ ਹੈ, ਇੰਨਾ ਗਲਤ ਐਲੀਗੇਸ਼ਨ ਲਾ ਕੇ, ਕੁੱਟਮਾਰ ਕਰਕੇ। 11:30 ਵਜੇ ਸਾਡੀ ਬਦਲੀ ਜਾਂਦੀ।
ਤੁਸੀਂ ਕਿੰਨੀ ਦੇਰ ਤੋਂ jail ਦੇ ਵਿੱਚ ਤੁਸੀਂ?
ਸਰ ਮੈਨੂੰ 3 ਮਹੀਨੇ ਹੋ ਗਏ, ਟੋਟਲ 17 ਮਹੀਨੇ ਹੋ ਗਏ ਆ NDPS ਦੇ ਪਰਚੇ 'ਚ।
ਕਿਹੜੇ ਮਾਮਲੇ ਤੋਂ? ਅੱਛਾ ਜੀ, ਜੇ ਗੱਲ ਕਰੀਏ ਤੇ ਕੀ ਕਿਸ ਕੋਈ ਧੱਕੇਸ਼ਾਹੀ ਜਾਂ ਕੋਈ ਗਲਤ?
ਧੱਕੇਸ਼ਾਹੀ, ਕੁੱਟਮਾਰ ਕਰਦੇ ਆ, ਧੱਕੇਸ਼ਾਹੀ, ਆਈਡੀਆਂ, ਫੋਨ, ਟੀਵੀ, ਐਵਰੀਥਿੰਗ ਸਭ ਕੁਝ, ਆਈਡੀਆਂ ਬੰਦ, ਸਭ ਕੁਝ ਬੰਦ ਕਰਦੇ ਆ।
ਟੀਵੀ ਟੂਵੀ ਸਭ ਕੁਝ ਹੈਗਾ ਅੰਦਰ?
ਟੀਵੀ ਸਭ ਕੁਝ ਹੈਗੇ ਤੇ ਸਭ ਕੁਝ ਉਹਨਾਂ ਨੇ ਬੰਦ ਕਰਕੇ ਰੱਖਿਆ।
ਤੇ ਫੋਨ ਕਿੱਥੋਂ ਆਉਂਦੇ? ਫੋਨ ਕਿੱਥੋਂ ਆਉਂਦੇ ਅੰਦਰ?
ਫੋਨ ਨਹੀਂ ਹੈਗੇ, ਪੀਸੀਓ ਚੱਲਦੇ ਆ, ਪੰਜ ਪੀਸੀਓ ਚੱਲਦੇ ਨੇ।
ਅੱਛਾ ਜੀ।
ਠੀਕ ਹੈ, ਗਲਤ ਗਾਲਾਂ ਕੱਢਦੀ ਹੈ, ਚੁੱਲ੍ਹਿਆਂ ਤੇ ਜਾ ਜਾ ਕੇ ਗਾਲਾਂ ਕੱਢਦੀ ਹੈ, ਨੰਗੇ ਮਤਲਬ ਐਨ ਨੰਗੇ ਪਾਨਾ ਤਲਾਸ਼ੀਆਂ ਲੈਂਦੀ ਹੈ।
ਤੇ ਕੋਈ ਲੇਡੀਜ਼ ਨਾਲ?
ਗਲਤ ਲੇਡੀਜ਼ ਹੈਗੀਆਂ ਨੇ ਸਾਰੀਆਂ, ਗਲਤ ਤਰੀਕੇ ਨਾਲ ਤਲਾਸ਼ੀਆਂ ਲੈਂਦੀਆਂ, ਤੁਹਾਨੂੰ ਨੰਗੇ ਕਰਕੇ ਤਲਾਸ਼ੀਆਂ ਲੈਤੀਆਂ ਜਾਣਗੀਆਂ।
ਹਾਂਜੀ ਹਾਂਜੀ। ਪਿੱਛੇ ਪਿੱਛੇ ਆਇਓ ਯਾਰ। ਕੋਈ ਗਲਤ ਗੱਲਬਾਤ ਤਾਂ ਨਹੀਂ ਹੁੰਦੀ ਇੱਧਰ ਤੁਹਾਡੇ ਨਾਲ ਕੋਈ?
ਗਲਤ ਤੇ ਮਤਲਬ ਹੱਥ ਪਾ ਪਾ ਕੇ ਤਲਾਸ਼ੀਆਂ ਲੈਂਦੀਆਂ ਵਾ ਇੰਨੇ ਗਲਤ ਲੇਡੀਜ਼।
ਕੌਣ ਲੇਡੀਜ਼ ਲੈਂਦੀ ਆ, ਬੰਦੇ ਲੈਂਦੇ?
ਠੀਕ ਹੈ, ਚੰਚਲ ਮੈਡਮ ਖੁਦ ਕਹਿੰਦੀ ਹੈ, ਕਹਿੰਦੀ ਇਹਨੇ ਤਲਾਸ਼ੀਆਂ ਲਈ ਡੰਡੇ ਤੁਹਾਡੇ ਲਈ ਰੱਖੇ ਨੇ, ਤੁਹਾਡੇ ਮਾਰਨ ਲਈ ਰੱਖੇ ਨੇ। ਠੀਕ ਹੈ, ਅਸੀਂ jail 'ਚੋਂ ਜਿੰਨੀਆਂ ਵੀ ਆਈਆਂ, ਸਾਡੀ ਰਿਕੁਐਸਟ ਹੈ ਸਾਰਿਆਂ ਦੇ ਬਿਆਨ ਲਿੱਤੇ ਜਾਣ ਪਲੀਜ਼, ਅਸੀਂ ਬਹੁਤ ਪਰੇਸ਼ਾਨ ਆ ਸਰ।
ਚਲੋ ਠੀਕ ਹੈ,
ਸਰ ਇੱਕ ਮਿੰਟ ਮੈਡਮ ਜੀ, ਸਾਨੂੰ ਬਿਆਨ ਦਿਓ।
ਆਜੋ ਯਾਰ, ਪਿੱਛੇ ਆਜੋ।
ਠੀਕ ਹੈ, ਜਿਹੜੇ ਸਾਡੇ ਸਰ ਨੇ ਅਮਰ ਸਿੰਘ ਸਰ, ਉਹਨਾਂ ਨਾਲ ਸਾਨੂੰ ਐਲੀਗੇਸ਼ਨ ਗਲਤ ਲਾ ਰਹੀ ਹੈ।
ਓਕੇ ਜੀ, ਆਜੋ।
ਠੀਕ ਹੈ, ਸਾਡੇ ਸਰ ਤੇ ਬਹੁਤ ਵਧੀਆ ਨਹੀਂ ਮੈਡਮ ਜੀ, ਸਾਨੂੰ ਬਹੁਤ ਪਰੇਸ਼ਾਨ ਲੈਣਾ ਮੈਡਮ ਭਾਵੇਂ ਨਾ ਮਿਲੇ ਮੈਡਮ ਜੀ, ਪਰ ਅਸੀਂ ਕਰਨਾ ਜ਼ਰੂਰ ਹੈ ਸਰ।
ਆ ਫੜੀ ਯਾਰ, ਆ ਫੜੀ ਯਾਰ, ਸਰਦਾਰ ਨੂੰ ਫੜ। ਗਲੇ ਪਾ। ਓ ਯਾਰ ਕਰੀ ਯਾਰ, ਰੋਲ ਕਰ, ਉਹਨੂੰ ਫੜੀ, ਆ ਰੋਲ ਕਰੀ ਜਿਹੜਾ ਅੰਦਰ ਆ ਜਾ, ਆਇਆ ਪਿੱਛੇ ਆਇਆ ਯਾਰ ਸੰਦੀਪ, ਰੋਲ ਕਰ ਮੜਾ।
ਬਹੁਤ ਅਸੀਂ ਪਰੇਸ਼ਾਨ। ਧੱਕੇ ਨਾ ਮਾਰੋ ਮੈਡਮ ਜੀ, ਚੱਲ ਚੱਲ ਨਾ ਮਾਰੋ, ਧੱਕਾ ਨਾ ਮਾਰੋ। ਠੀਕ ਹੈ ਨਾ, ਅਸੀਂ ਜੋ ਕਰਨਾ ਕਰਨਾ ਹੀ ਹੈ, ਸਾਡੇ ਪਰਚਿਆਂ ਦੀ ਕੋਈ ਟੈਨਸ਼ਨ ਨਹੀਂ ਸਾਨੂੰ।
ਅਸੀਂ ਇਸ ਵਕਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਆ। ਤੁਹਾਨੂੰ ਦੱਸ ਦਈਏ ਜਿਹੜਾ ਆਏ ਦਿਨ ਜਿਹੜਾ jail ਹੈ, jail ਵਿਵਾਦਾਂ ਦੇ ਵਿੱਚ ਘਿਰੀ ਹੁੰਦੀ ਹੈ ਤੇ ਜਿਹੜਾ ਹਾਈ ਵੋਲਟੇਜ ਡਰਾਮਾ।
ਠੀਕ ਹੈ ਸਰ ਜੀ, jail ਦਾ ਬਹੁਤ ਮਾਹੌਲ ਖਰਾਬ ਕਰ ਚੁੱਕੇ ਆ। ਐਪਲੀਕੇਸ਼ਨਾਂ ਅਸੀਂ ਇੱਕ ਮਿੰਟ, NDPS।
ਮੈਡਮ, ਕੀ ਗੱਲਬਾਤ, ਕਿਸ ਕਿਹੜੇ ਕੇਸ 'ਚ ਤੁਸੀਂ ਅੰਦਰ ਜੀ? ਤੇ
ਅਸੀਂ jail ਦੇ ਵਿੱਚੋਂ ਅੰਦਰੋਂ ਐਪਲੀਕੇਸ਼ਨਾਂ ਕੱਢੀਆਂ ਵਾ। ਇੱਕ ਮਿੰਟ, ਇੱਕ ਮਿੰਟ ਮੈਡਮ।
ਤੂੰ ਤੁਰਦੀ ਕਿਉਂ ਨੀ ਭਲਾ? ਤੁਰਦੀ ਕਿਉਂ ਨਹੀਂ?
ਮੇਰਾ ਨਾਮ ਜਸਪ੍ਰੀਤ ਕੌਰ ਹੈ।
ਕੀ ਗੱਲ ਹੋਈ ਕਿ ਕਿੱਥੇ ਧੱਕਾ ਹੁੰਦਾ?
ਤੇ ਉੱਥੇ ਸਰ ਸਾਨੂੰ ਕੋਈ
ਤੂੰ ਇੱਕੋ ਇੱਕ ਸਵਾਲ ਕਿੰਨੀ ਵਾਰੀ ਕਰਨਾ ਤੁਸੀਂ?
ਮੈਡਮ, ਮੈਂ ਤੁਹਾਨੂੰ ਕੁਝ ਕਹਿ ਰਿਹਾ? ਜੇ ਅਗਲੇ ਨਾਲ ਧੱਕਾ ਹੋਇਆ, ਅਗਲੇ ਬੋਲਦੇ
ਇੱਕ ਮਿੰਟ ਮੈਡਮ ਜੀ, ਸਾਨੂੰ ਬੋਲੋ, ਸਾਡੇ ਹੱਕ
ਇੱਕ ਸਵਾਲ ਉਹ 15 ਵਾਰੀ ਕਰ ਚੁੱਕਾ।
ਸਾਨੂੰ ਆਪਣੇ ਹੱਕ ਲਈ ਬੋਲਣ
ਫਿਰ ਤੂੰ ਹੱਥ ਪਵਾ ਪਾ ਕੇ ਫਿਰ ਜਾਂਦੀ ਹੋ ਤੂੰ।
ਪੁਲਿਸ ਮੁਲਾਜ਼ਮ ਨਾਲ ਹੈ, ਦੇਖੋ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਿਹੜਾ
ਇੱਕ ਮਿੰਟ ਮੈਡਮ ਜੀ, ਗਲਤ, ਇੱਕ ਮਿੰਟ, ਬਹੁਤ ਜਲੀਲ ਕੀਤਾ ਜਾਂਦਾ ਹੈ।
ਜਲੀਲ ਕੀਤਾ ਜਾਂਦਾ ਅੰਦਰ।
ਠੀਕ ਹੈ, ਸਾਡੀ ਇੱਕ ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ ਜੀ, ਤੇ ਸਾਡੀ ਰਿਕੁਐਸਟ ਹੈ ਵੀ ਸਾਨੂੰ ਨਾ ਉਹ ਮੈਡਮ ਨਹੀਂ ਚਾਹੀਦੀ।
ਅੰਦਰ ਕੁੱਟਮਾਰ ਤਾਂ ਨਹੀਂ ਕੀਤੀ ਜਾਂਦੀ?
ਬਹੁਤ ਕੁੱਟਮਾਰ ਜੀ, ਸੈੱਲਾਂ 'ਚ ਬੰਦ ਕਰ ਦਿੰਦੇ ਨੇ। ਆਈਡੀਆ ਬਸ ਇਹੀ, ਜਿਹੜਾ ਵੀ ਕੋਈ ਉਹਨਾਂ ਕਹਿੰਦੇ ਮਗਰਮੱਛ ਨਾਲ ਬੈਰ ਪਾਏ, ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਬੈਰ ਨਹੀਂ ਪਾਈਦਾ।
ਕੁੱਟਮਾਰ ਦਾ ਕਾਰਨ
ਕਹਿੰਦੇ ਤੁਹਾਨੂੰ ਮੈਂ ਦੱਸਾਂਗੀ, jail ਮੈਂ ਆਪਣੇ ਨਾਮ ਲਵਾਈ ਹੋਈ ਹੈ।
ਤੇ ਆਪਾਂ ਗੱਲ ਕਰੀਏ ਅੰਦਰ ਫੋਨ ਵਗੈਰਾ ਦੀ ਵੀ ਗੱਲ ਹੈ, ਫੋਨ ਵਗੈਰਾ ਅੰਦਰ ਸਭ ਤੋਂ ਮਿਲਦਾ, ਨਸ਼ਾ ਨੁਸ਼ਾ?
ਠੀਕ, ਇੱਕ ਮਿੰਟ ਸਰ, ਪੀਸੀਓ ਨਸ਼ਾ ਨੁਸ਼ਾ ਕੁਛ ਨਹੀਂ ਹੈ। ਪੀਸੀਓ ਬੰਦ ਕਰ ਦਿੰਦੀ ਹੈ, ਆਈਡੀਆ ਬੰਦ ਕਰਦੀ ਹੈ, ਮੁਲਾਕਾਤਾਂ ਤੁਹਾਡੇ ਵਾਰੰਟਾਂ ਤੇ ਲਿਖਿਆ ਜਾਏਗਾ ਵੀ ਤੁਹਾਡੀਆਂ ਜ਼ਮਾਨਤਾਂ, ਇੱਕ ਮਿੰਟ ਮੈਡਮ ਜੀ, ਇੱਕ ਮਿੰਟ,
ਓਕੇ ਜੀ, ਇਹ ਤੁਹਾਨੂੰ ਦੱਸ ਦਈਏ ਜਿਹੜੇ ਹਵਾਲਾਤੀ ਨੇ ਇਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਈ ਬਸ।
ਜ਼ਮਾਨਤਾਂ ਨਹੀਂ ਹੋਣੀਆਂ, ਤੁਹਾਡੇ ਲਿਖਿਆ ਜਾਏਗਾ। ਠੀਕ ਹੈ, ਗੱਲਬਾਤ ਅਸੀਂ ਐਪਲੀਕੇਸ਼ਨਾਂ ਕੱਢੀਆਂ, ਉੱਥੋਂ ਉੱਥੋਂ ਤੱਕ ਮੁੜ ਗਈਆਂ। ਜੇ ਅਸੀਂ ਕੋਈ ਗੱਲ ਕਰਦੇ, ਕਹਿੰਦੇ ਤੁਹਾਡੇ ਸਾਹਮਣੇ ਡੀਜੀਪੀ ਦਾ ਹੁਕਮ ਹੈ ਵੀ ਤੁਹਾਡੇ ਅਸੀਂ ਨੰਗੀਆਂ ਕਰਕੇ ਤਲਾਸ਼ੀਆਂ ਲੈ ਸਕਦੇ ਹਾਂ, ਹਾਈ ਕੋਰਟ ਤੋਂ ਆਰਡਰ ਆਏ ਹੈ।
ਚੱਲ।
ਨਹੀਂ, ਕੀ ਕੱਪੜੇ ਉਤਾਰ ਕੇ ਤਲਾਸ਼ੀਆਂ ਲੈਂਦੇ?
ਹਾਂ, ਕੱਪੜੇ ਉਤਾਰ ਕੇ ਨੰਗੇ ਪੱਤਾ ਚੰਗੀ ਤਰ੍ਹਾਂ ਕਰਕੇ ਹੱਥ ਪਾ ਕੇ ਫੇਰ ਤਲਾਸ਼ੀਆਂ ਲੈਂਦੇ ਆ।
ਕੌਣ ਲੈਂਦਾ ਜੀ?
ਇਹ ਮੈਡਮਾਂ ਅੰਦਰ ਸੁਪਰਡੈਂਟ ਦਾ ਹੁਕਮ ਹੈ, ਕਹਿੰਦੇ ਡੀਜੀਪੀ ਦੇ ਹੁਕਮ ਨੇ ਵੀ ਤੁਹਾਡੇ ਹੱਥ ਪਾ ਪਾ ਤਲਾਸ਼ੀਆਂ ਲੈਣੀਆਂ ਨੰਗੇ, ਗਲਤ ਗਾਲੀ ਗਲੋਚ।
ਅੰਦਰ ਕੀ ਫੈਸਿਲਿਟੀ ਹੋ ਰਹੀ ਕਿ ਫੈਸਿਲਿਟੀ ਮਿਲਦੀ ਕੋਈ ਅੰਦਰ ਕਿ ਨਹੀਂ?
ਨਹੀਂ, ਕੋਈ ਫੈਸਿਲਿਟੀ ਨਹੀਂ ਮਿਲਦੀ। ਸਿਰਫ ਸਰ ਦੇ ਆਉਣ ਕਰਕੇ ਸਾਨੂੰ ਹੁਣ ਮਿਲਣ ਲੱਗਿਆ, ਸਾਨੂੰ ਮੈਡੀਕਲ ਕਾਰਡਾਂ ਹੁਣ ਲੱਗਣ ਲੱਗੀਆਂ, ਸਾਡੀਆਂ ਪ੍ਰੋਪਰ ਦਵਾਈਆਂ ਹੁਣ।
ਜਿਹੜਾ ਕਾਫੀ ਹਾਈ ਵੋਲਟੇਜ ਜਿਹੜਾ ਡਰਾਮਾ ਦੇਖਣ ਨੂੰ ਮਿਲ ਰਿਹਾ ਹੈ, ਜਿਹੜੇ ਹਵਾਲਾਤੀ ਇੱਥੇ ਲਿਆਂਦੇ ਗਏ ਨੇ ਉਹਨਾਂ ਦਾ ਇਹ ਕਹਿਣਾ ਸਾਡੇ ਨਾਲ ਜਿਹੜਾ ਧੱਕਾ ਤੇ ਹੋ ਰਿਹਾ ਹੈ।
ਵਾਰੰਟਾਂ ਤੇ ਤੁਹਾਡੇ ਕਾਗਜ਼ਾਂ ਤੇ ਲਿਖਿਆ ਜਾਏਗਾ, ਤੁਹਾਡੀਆਂ ਜ਼ਮਾਨਤਾਂ ਨਹੀਂ ਹੋਣਗੀਆਂ, ਤੁਹਾਡੇ ਕੇਸਾਂ ਨੂੰ
ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਤੁਹਾਡੇ ਵਾਰੰਟਾਂ ਤੇ ਲਿਖਿਆ ਜਾਏਗਾ।
ਇਹ ਤੁਹਾਨੂੰ ਦੱਸ ਦਈਏ ਜਿਹੜਾ ਮਾਮਲਾ, ਤੁਹਾਨੂੰ ਦੱਸ ਦਈਏ ਕੁਝ ਦਿਨ ਪਹਿਲਾਂ ਜਿਹੜੀ jail ਸੀਗਾ, jail ਦੇ ਵਿੱਚ ਕਾਫੀ ਵਿਵਾਦ ਹੋਇਆ ਸੀਗਾ।
ਇੱਕ ਮਿੰਟ, ਤੁਹਾਡੇ ਵਾਰੰਟਾਂ ਤੇ ਪੂਰੀ ਲੇਡੀਜ਼ ਤੇ ਸਰ ਜੀ ਉੱਥੇ ਖੜੀਆਂ ਵਾ, ਸਾਰੀ ਇਹ ਬਿਆਨ ਦੇਣ ਨੂੰ। ਇੱਕ ਮਿੰਟ ਮੈਡਮ ਜੀ, ਧੱਕਾ ਨਾ ਕਰੋ।
ਦੱਸ ਦੇ ਜਿਹੜੇ jail ਪ੍ਰਸ਼ਾਸਨ ਦੇ ਇੱਕ ਫਿਰ ਤੋਂ ਜਿਹੜੇ ਸਵਾਲੀਆ ਨਿਸ਼ਾਨ ਆ ਖੜੇ ਹੋ ਰਹੇ ਨੇ।
ਇੱਕ ਮਿੰਟ ਮੈਡਮ ਜੀ, ਇੱਕ ਮਿੰਟ ਤੁਰ ਵੀ ਚੱਲ, ਮੈਂ ਸੁਣਦੀ ਨਹੀਂ ਹੈਗੀ।
ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਹਵਾਲਾਤੀਆਂ ਨੂੰ ਜਿਹੜਾ ਮੈਡੀਕਲ ਕਰਵਾਉਣ ਦੇ ਲਈ ਲਿਆਂਦਾ ਤੇ ਪਰ ਉਹਨਾਂ ਵੱਲੋਂ ਜਿਹੜੇ jail ਸੁਪਰੀਡੈਂਟ ਮੈਡਮ ਹੈ, ਇਹ ਇਹਨਾਂ ਦਾ ਕਹਿਣਾ ਕਿ ਉਹ ਸਾਡੇ ਨਾਲ ਤਸ਼ੱਦਦ ਕਰਦੀ ਤੇ ਸਾਨੂੰ ਜਲੀਲ ਕਰਦੀ ਹੈ, ਅੰਦਰ ਕੱਪੜੇ ਲਾਹ ਕੇ ਸਾਡੀ ਤਲਾਸ਼ੀ ਲਈ ਜਾਂਦੀ ਹੈ, ਇਹਨਾਂ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ।
ਇੱਕ ਮਿੰਟ, 2 ਮਿੰਟ ਜੀ, ਸਬਰ ਕਰੋ। ਠੀਕ ਹੈ ਜੀ। ਹਾਂਜੀ,
ਪਰ ਇੱਕ ਵਾਰ ਫਿਰ ਜਿਹੜੇ ਸਵਾਲੀਆ ਨਿਸ਼ਾਨ ਨੇ ਪੰਜਾਬ ਪੁਲਿਸ, ਜਿਹੜੇ jail ਦੇ ਪ੍ਰਸ਼ਾਸਨ ਨੇ, ਉਹਨਾਂ ਉੱਤੇ ਖੜੇ ਹੋਏ ਨੇ। ਪਰ ਜਿਹੜੇ jail ਦੇ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਉਹਨਾਂ ਬਾਰੇ ਕੀ ਕਹਿਣਾ ਹੈ। ਤੁਹਾਨੂੰ ਦੱਸ ਦਈਏ, ਆਏ ਦਿਨ ਜਿਹੜੀ jail ਹੈ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਕੁਝ ਦਿਨ ਪਹਿਲਾਂ ਸਿਵਲ ਹਸਪਤਾਲ ਦੇ ਜਿਹੜੇ ਮੈਡੀਕਲ ਕਰਵਾਉਣ ਦੇ ਲਈ ਲਿਆਂਦਾ ਸੀਗਾ ਕੁਝ ਹਵਾਲਾਤੀਆਂ ਨੂੰ, ਉਹਨਾਂ ਨੇ ਐਲੀਗੇਸ਼ਨ ਲਾਈ ਸੀ ਕਿ 15,000 ਰੁਪਏ ਦੇ ਕੇ ਦਾਰੂ ਪੀਤੀ ਜਾਂਦੀ ਹੈ।
ਲੰਘ ਜਾ, ਲੰਘ। ਰਾਹ ਦਿੱਤਾ ਹੈ ਮੈਡਮ, ਇੰਨਾ ਰਾਹ ਦਿੱਤਾ ਹੈ।
ਅੱਜ ਲੇਡੀਜ਼, ਜਿਹੜੇ ਲੇਡੀਜ਼ ਜਨਾਨੀਆਂ ਨੂੰ, ਲੇਡੀਜ਼ ਨੂੰ, ਉਹਨਾਂ ਨੂੰ
ਮੈਂ ਉੱਦਾਂ ਤੁਰਦੀ ਹਾਂ, ਖਿੱਚ ਦੇ ਕਾਹਤੋਂ? ਸਰ ਜੀ, ਰਿਕੁਐਸਟ ਹੈ ਬਣੀ।
ਬਸ ਛੋੜ ਕਰ ਲਓ।
ਕੀਤੀਆਂ ਜਾ ਰਹੀਆਂ ਸਾਨੂੰ ਗੰਦੀਆਂ ਤੋਂ ਗੰਦੀਆਂ, ਸਾਡੀ ਫੈਮਿਲੀ ਨੂੰ ਅਰੈਸਟ ਕਰਨ ਦੀਆਂ ਧਮਕੀਆਂ ਦੇ ਰਹੀ ਹੈ। ਜੇ ਅਸੀਂ ਸਰ ਦੇ ਲਈ ਬੋਲਦੇ ਆ ਨਾ, ਤੇ ਸਾਨੂੰ ਸਰ ਦੇ ਨਾਲ ਗਲਤ ਜੋੜਿਆ ਜਾ ਰਿਹਾ। ਸਾਨੂੰ ਕਲਚਰ ਐਕਟੀਵਿਟੀ 'ਚ ਡੀਜੀਪੀ ਵੱਲੋਂ ਆਰਡਰ ਨੇ ਵੀ ਜਿਹੜੇ ਬੱਚਿਆਂ ਦੇ ਵਿੱਚ ਗੁਣ ਹੈਗੇ ਉਹਨਾਂ ਨੂੰ ਕਰੋ, ਸਾਨੂੰ ਨਚਾਰਾ ਮੁਜਰਾ ਕਰਨ ਵਾਲੀ
ਸਾਡੇ ਸਰ ਬਹੁਤ ਜ਼ਿਆਦਾ ਚੰਗੇ ਜੀ, ਇਹ ਕੋਈ ਵੀ ਵਧੀਆ ਅਫਸਰ ਟਿਕਣ ਨਹੀਂ ਦਿੰਦੇ।
ਅੰਦਰ ਕੋਈ ਧੱਕਾ ਧੁੱਕਾ ਤਾਂ ਨਹੀਂ ਹੁੰਦਾ ਤੁਹਾਡੇ ਨਾਲ?
ਦੱਸਦੀ ਹੈ।
ਬਹੁਤ ਜ਼ਿਆਦਾ ਹੁੰਦਾ ਜੀ, ਬਹੁਤ ਜ਼ਿਆਦਾ ਧੱਕੇ।
ਹਾਂਜੀ, ਬਹੁਤ ਧੱਕਾ ਹੁੰਦਾ ਜੀ। 80 80 ਸਾਲਾਂ ਦੀਆਂ ਜਨਾਨੀਆਂ ਨੂੰ ਸਰ, 80 80 ਸਾਲਾਂ ਦੀਆਂ ਜਨਾਨੀਆਂ ਨੂੰ ਵਾਲਾਂ ਤੋਂ ਫੜ ਕੇ ਖੱਡਿਆਂ ਤੋਂ ਉਠਾਉਂਦੀਆਂ ਨੇ ਮੈਡਮਾਂ।
ਬੋਲ ਕੇ ਦੱਸੋ ਕੀ ਧੱਕਾ ਹੋ ਰਿਹਾ?
ਸਾਡੇ ਸਰ ਮੈਡੀਕਲ, ਮੇਰੀ ਗਾਰਦ ਕੱਟੀ ਜਾਂਦੀ ਆ। ਮੇਰੀ ਗਾਰਦ ਇਸ ਕਰਕੇ ਕੱਟੀ ਗਈ ਕਿਉਂਕਿ ਡੀਜੀਪੀ ਸਾਹਿਬ ਨੂੰ ਮੈਂ ਐਪਲੀਕੇਸ਼ਨ ਲਿਖੀ ਸੀ, ਸੁਪਰੀਡੈਂਟ ਚੰਚਲ ਕੁਮਾਰੀ ਨੇ ਸਾਡੀ ਉਹ ਐਪਲੀਕੇਸ਼ਨ ਪੜ੍ਹ ਲਈ, ਉਸ ਤੋਂ ਬਾਅਦ ਮੇਰੇ ਕੰਨ ਦੀ ਗਾਰਦ ਕੱਟਤੀ। ਕੱਲ ਵੀ ਅਸੀਂ ਰਿਕੁਐਸਟ ਕਰ ਕਰਕੇ ਆਏ, ਮਨੀਸ਼ ਸਿੰਗਲਾ ਸਰ ਨੇ ਮਤਲਬ ਬਿਆਨ ਲਿੱਤੇ ਨੇ, ਅਸੀਂ ਉਹਨਾਂ ਨੂੰ ਵੀ ਆਪਣੀ ਸਾਰੀ ਪ੍ਰੋਬਲਮ ਤੁਹਾਡੇ ਰਿਕਾਰਡ ਖਰਾਬ ਕਰ ਦਾਂਗੇ, ਤੁਹਾਡੇ ਕੇਸ ਖਰਾਬ ਕਰ ਦਾਂਗੇ।
ਇਹ ਤਸਵੀਰਾਂ ਤੁਸੀਂ ਇਹ ਲਾਏ ਲੀਡ
ਅਸੀਂ ਪਲੀਜ਼ ਸਰ, ਨਹੀਂ, ਪਲੀਜ਼, ਸਾਡਾ ਰਾਈਟ ਹੈ, ਇਹ ਸਾਡਾ ਰਾਈਟ ਆ।
ਸਰ ਪਲੀਜ਼ ਨਹੀਂ, ਸਰ ਪਲੀਜ਼ ਨਹੀਂ ਸਰ, ਅੱਜ ਬੋਲਣ ਤੋਂ ਸਰ ਸਾਨੂੰ ਬਹੁਤ ਤੰਗ ਕੀਤਾ
ਬੋਲਣ ਦੋ ਸਰ ਜੀ।
ਮੇਰੀ ਗੱਲ ਸੁਣੋ ਸਰ, ਸਾਡੀ ਮੇਰੀ ਇੱਕੋ ਰਿਕੁਐਸਟ ਆ ਸਰ, ਸਾਡੇ ਬਿਆਨ ਪੂਰੇ ਲਵੋ।
ਜਾਂਦਾ jail 'ਚ, ਬਹੁਤ ਜ਼ਿਆਦਾ ਸੁਪਰਡੈਂਟ।
ਸਾਡਾ ਰਾਈਟ ਹੈ। ਸਾਡੇ ਅਮਰਤਸਰ ਸਿੰਘ ਬਹੁਤ ਵਧੀਆ, ਉਹਨਾਂ ਦੇ ਆਉਣ ਨਾਲ ਬਹੁਤ ਮਾਹੌਲ ਚੇਂਜ ਹੋਇਆ, ਬਹੁਤ ਵਧੀਆ, ਪਰ ਉਹਨਾਂ ਤੇ ਗਲਤ ਐਲੀਗੇਸ਼ਨ ਲਾਏ ਜਾ ਰਹੇ ਨੇ ਬਹੁਤ ਜ਼ਿਆਦਾ, ਕੋਈ ਵੀ ਟਿਕਣ ਨਹੀਂ ਦਿੰਦੀਆਂ।
ਪਰ ਉਹਨਾਂ ਤੇ ਬਹੁਤ ਗਲਤ ਐਲੀਗੇਸ਼ਨ ਲੱਗ ਰਹੇ ਆ ਜੀ, ਬਹੁਤ ਗਲਤ। ਕੋਈ ਵੀ ਵਧੀਆ ਅਫਸਰ ਉੱਥੇ ਟਿਕਣ ਨਹੀਂ ਦਿੰਦੇ ਜੀ।
ਕਹਿੰਦੇ
ਮੰਗ ਕੀ ਹੈ ਜੀ ਅਧਿਕਾਰੀ, ਸੀਨੀਅਰ ਅਧਿਕਾਰੀ ਤੋਂ ਕੀ ਮੰਗ ਹੈ ਤੁਹਾਡੀ?
ਸਾਡੀ ਸੀਨੀਅਰ ਅਧਿਕਾਰੀਆਂ ਤੋਂ
ਉਹਦੇ ਕੋਲ ਇਹ ਮੰਗ ਹੈ ਵੀ ਉਹ ਸਾਨੂੰ ਨਹੀਂ ਚਾਹੀਦੀ, ਚੰਚਲ ਕੁਮਾਰੀ ਨਹੀਂ ਚਾਹੀਦੀ ਸਾਨੂੰ, ਉਹ ਨਹੀਂ ਚਾਹੀਦੇ ਸਾਨੂੰ।
ਸਰ, ਸਾਨੂੰ ਇਹ ਮੰਗ ਸਾਡੀ ਇੱਕੋ ਹੀ ਆ ਕਿ ਸਾਡੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ। ਅਸੀਂ ਜੋ ਐਪਲੀਕੇਸ਼ਨਾਂ ਕੱਢੀਆਂ ਹੋਈਆਂ ਨੇ, ਜਿਹੜੀਆਂ ਚੀਜ਼ਾਂ ਅਸੀਂ ਕਹੀਆਂ ਹੋਈਆਂ ਨੇ, ਸਾਡੀ ਗੱਲ ਤੇ ਯਕੀਨ ਕੀਤਾ ਜਾਵੇ, ਇਸ ਗੱਲ ਦਾ ਗੌਰ ਕੀਤਾ ਜਾਵੇ ਵੀ ਅਸੀਂ ਅੰਦਰ ਕਿੰਨੀਆਂ ਪਰੇਸ਼ਾਨ, ਹਰ ਇੱਕ ਲੇਡੀ ਨਹੀਂ ਬੋਲ ਸਕਦੀ।
ਸਾਡੀ ਸਟਾਫ ਨੇ jail 'ਚ ਕੁੜੀ ਮਾਰੀ ਆ, ਸਾਡੇ ਸਾਹਮਣੇ ਮਾਰੀ ਆ, ਕੋਈ ਵੀ ਸੁਣਵਾਈ ਨਹੀਂ ਕਰ ਰਿਹਾ।
ਸਾਨੂੰ ਅਸੀਂ ਮੌਕੇ ਤੇ ਗਵਾਹ ਆ, ਸਾਡੀ ਸੁਣਵਾਈ ਨਹੀਂ ਹੋਈ।
ਮੌਕੇ ਤੇ ਗਵਾਹਾਂ ਅਸੀਂ
ਅਸੀਂ ਮੌਕੇ ਤੇ ਗਵਾਹ ਹੱਥੀਂ ਚੱਕ ਕੇ ਖੜੀ ਆ, ਉਹਨੂੰ ਇਹ ਕਿਹਾ ਗਿਆ ਵੀ ਤੂੰ ਇਹ ਕਹਿਣਾ ਮੈਂ ਬਾਥਰੂਮ 'ਚ ਡਿੱਗੀ ਆ, ਉਹਨੂੰ ਮਰਨ ਦੇ ਟਾਈਮ ਤੇ
ਉੱਪਰੋਂ ਸੱਟ ਕੇ ਮਾਰੀ ਆ ਜੀ।
ਨਹੀਂ, ਕੁੱਟਮਾਰ ਹੁੰਦੀ ਹੈ, ਹੋਰ ਵੀ ਕੋਈ ਤਸ਼ੱਦਦ ਹੁੰਦੀ ਹੈ?
ਉਹਦੇ ਖੂਨ ਨਿਕਲ ਰਿਹਾ ਸੀ। ਹਾਂਜੀ ਸਰ, ਬਹੁਤ ਕੁਝ ਹੋ ਰਿਹਾ।
ਹਾਂਜੀ, ਪੇਸ਼ੈਂਟ ਨਾਲ
ਸਾਡੀ ਹੁਣ ਆਈਡੀਆਂ
ਤੁਸੀਂ
ਹੁੰਦੀ ਆ ਜੀ।
ਬੰਦ ਹੋ ਜਾਂਦੀਆਂ।
ਕਹਿ ਰਹੇ ਹੋ ਕੁੱਟਮਾਰ ਹੁੰਦੀ ਹੈ,
ਹਾਂਜੀ
ਹਾਂਜੀ
ਕੱਪੜੇ ਉਤਾਰੇ ਜਾਂਦੇ ਆ,
ਹਾਂਜੀ
ਹਾਂਜੀ
ਜਲੀਲ ਕੀਤਾ ਜਾਂਦਾ, ਇਸ ਤੋਂ
ਹਾਂਜੀ ਸਰ।
ਬਿਲਕੁਲ ਜੀ,
ਇਲਾਵਾ ਕੋਈ ਹੋਰ ਕੋਈ ਗੱਲਬਾਤ?
ਸਰ, ਮੈਡਮ ਸਾਨੂੰ ਕਹਿੰਦੀ ਆ 2 ਟਕੇ ਦੀਆਂ ਜਨਾਨੀਆਂ, ਤੁਹਾਡੇ ਕੋਲ ਪੈਸੇ ਹੈਗੇ, ਜ਼ਮਾਨਤਾਂ ਕਰਾ ਲਓ। ਸਾਡੇ ਕਰੈਕਟਰਾਂ ਤੇ ਗੱਲ ਕਰਦੀ, ਸਾਨੂੰ ਗਲਤ ਤਰੀਕੇ ਨਾਲ ਅਬਿਊਜ਼ ਕਰਦੀ ਪਈ।
ਮੈਡਮ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਮੈਡਮ, ਪਲੀਜ਼ ਗੱਲ ਕਰੀਏ
ਇਹ ਜਿਹੜੇ ਸਿਵਲ ਹਸਪਤਾਲ ਦੇ ਵਿੱਚ ਨਾ ਹਵਾਲਾਤੀਆਂ ਨੂੰ ਮੈਡੀਕਲ ਕਰਵਾਉਣ ਦੇ ਨਹੀਂ, ਇਹ ਗੱਲ ਕਰੀਏ ਮੈਡਮ, ਜਿਹੜੇ ਐਲੀਗੇਸ਼ਨ ਲਾ ਰਹੇ ਨੇ ਅੰਦਰ ਸਾਡੇ ਨਾਲ ਤਸ਼ੱਦਦ ਹੁੰਦੀ, ਕੀ ਕਹਿਣਾ ਚਾਹੋਗੇ?
ਪਲੀਜ਼ ਸਾਨੂੰ ਤੁਸੀਂ ਬਿਆਨ ਦੇਣ ਤੋਂ ਰੋਕ ਨਹੀਂ ਸਕਦੇ।
ਉਹਦੇ ਵਿੱਚ ਮੈਂ ਤਾਂ ਲੇਡੀ ਬਹਿਸ ਹੈ ਹੀ ਨਹੀਂਗਾ, ਇਹ ਤਾਂ ਜੈਂਟਸ ਲੈ ਕੇ ਆਏ ਆ।
ਅੱਛਾ ਜੀ, ਓਕੇ। ਲੇਡੀ ਆਸਨ ਦੇ ਉੱਤੇ ਜਿਹੜਾ ਫਿਰ ਇੱਕ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਆ।
ਜੀ। ਨਾਮ ਕੁਲਦੀਪ ਕੌਰ ਜੀ, ਡਾਟਰ ਆਫ ਗੁਰਚਰਨ ਸਿੰਘ ਜੀ।
ਕੀ ਮਾਮਲਾ ਜੀ?
ਮਾਮਲਾ ਸਾਡੇ jail ਦੀ ਸੁਪਰਡੈਂਟ ਮੈਮ ਤੇ ਉਹਨਾਂ ਦਾ ਜਿਹੜਾ ਸਟਾਫ ਆ ਬਹੁਤ ਟਾਈਮ ਤੋਂ ਪੁਰਾਣਾ ਵਾ, ਉਹ ਬਹੁਤ ਜ਼ਿਆਦਾ ਹਰਾਸ ਕਰਦਾ। ਜਿਹੜਾ ਕੋਈ ਵਧੀਆ ਚੰਗਾ ਆਫੀਸਰ ਹੁੰਦਾ, ਉਹਨਾਂ ਨੂੰ ਇੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਗਲਤ ਐਲੀਗੇਸ਼ਨ ਲਗਾਏ ਜਾਂਦੇ ਹਨ।
ਵੀਰੇ, ਮੇਰੇ ਬਿਆਨ ਜ਼ਰੂਰ ਨੋਟ। ਅਸੀਂ ਬਹੁਤ ਪਰੇਸ਼ਾਨ ਆ ਇਹਨਾਂ ਤੋਂ। ਇਹਨਾਂ ਨੇ ਸ਼ਾਸਨ ਨੇ ਸਾਨੂੰ
ਹਾਂਜੀ,
ਤੇ ਜਿਹੜੇ jail ਦੇ ਅਧਿਕਾਰੀ ਨਾਲ
ਇੰਨਾ ਖਰਾਬ ਕੀਤਾ ਸਰ। ਪ੍ਰੈਗਨੈਂਟ ਜਨਾਨੀਆਂ ਨੂੰ ਗਾਰਦ ਲੱਗੀ ਸੀ ਪ੍ਰੈਗਨੈਂਟ। ਸਰ,
ਉਹਨਾਂ ਵੱਲੋਂ ਕਿਤੇ ਨਾ
ਸਾਨੂੰ ਕਹਿ ਰਹੇ ਆ ਵੀ ਦਵਾਈ ਨਹੀਂ ਦਵਾਣੀ,
ਸਾਨੂੰ ਧਮਕੀਆਂ ਦੇਣ ਦੇ ਵੀ ਦਵਾਈ ਨਹੀਂ ਦਵਾਣੀ ਹੈਗੀ।
ਜਾ ਰਹੀ ਹੈ ਅੰਦਰ ਉਹ ਜਿਹੜੀ ਕਿ
ਵਾਪਸ ਲੈ ਜਾਣਾ ਸੀਗਾ, ਲੈ ਜਾਓ। ਸਾਨੂੰ ਕਿਹਾ ਜਾ ਰਿਹਾ ਵਾ।
ਸਾਡੇ ਆਈਡੀਆਂ ਬੰਦ ਕਰ ਦੇਣੀਆਂ, ਸਾਡੇ ਹੁਣ ਘਰਾਂ ਨਾਲ ਗੱਲ ਨਹੀਂ ਹੋਣ ਦੇਣੀ।
ਬੰਦ ਹੋਣਗੀਆਂ। ਸਾਡੇ ਪਰਿਵਾਰਾਂ ਨੂੰ ਸਾਡੇ ਸੁਨੇਹੇ ਆ, ਡਰਿਓ ਨਾ, ਡਟੇ ਰਹੋ।
ਅਸੀਂ ਵੀ ਡਟੇ ਹੋਏ ਆ, ਤੁਸੀਂ ਵੀ ਡਟੇ ਰਹਿਣਾ।
ਸਾਡੇ ਸੁਨੇਹੇ ਆ ਵੀ ਡਟੇ ਰਹੋ।
ਅਸੀਂ
ਲਿਜਾਇਆ ਜਾਂਦਾ ਹੈ ਪੇਸ਼ੀ ਦੇ ਉੱਤੇ, ਉੱਥੋਂ ਉਹਨਾਂ ਦਾ ਇਲਜ਼ਾਮ ਲਾਇਆ ਸੀ 15,000 ਰੁਪਏ ਦੇ ਕੇ ਜਿਹੜੀ ਦਾਰੂ ਹੈ ਉਹ ਪਿਆਈ ਗਈ ਹੈ। ਪਰ ਇਸ ਤੋਂ ਬਾਅਦ ਜਿਹੜਾ ਅੱਜ ਲੇਡੀਜ਼ ਨੂੰ ਜਿਹੜਾ ਲੇਡੀਜ਼ ਕਾਂਸਟੇਬਲ ਆਇਆ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਏ ਦਿਨ ਜਿਹੜਾ jail, ਨਹੀਂ ਨਹੀਂ, jail ਪ੍ਰਸ਼ਾਸਨ ਦੇ ਖੜੇ ਹੋ ਰਹੇ ਨਾ।
ਸਰ, ਅਸੀਂ ਕੁਝ ਨਹੀਂ ਕਰ ਰਹੇ।
ਨਹੀਂ ਨਹੀਂ, ਤੁਹਾਡੇ ਤੇ ਐਲੀਗੇਸ਼ਨ ਲਾਏ ਉਹਨਾਂ, ਸੁਪਰੀਡੈਂਟ ਤੇ ਐਲੀਗੇਸ਼ਨ ਲਾਏ ਨੇ ਜਿਹੜੇ ਮੈਡਮ ਜੇਲਰ ਮੈਡਮ ਦੇ ਅੰਦਰ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਹੋ।
ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਸਾਡਾ ਕੋਈ ਕੰਮ ਨਹੀਂ ਹੈਗਾ।
ਚਲੋ ਇਹ ਮੈਡਮ ਨੇ, ਇਹਨਾਂ ਦੀ ਵੀ ਕੋਈ ਗਲਤੀ ਨਹੀਂ। ਮੈਮ, ਪ੍ਰਸ਼ਾਸਨ ਦੇ ਉੱਤੇ ਜਿਹੜੇ ਸਵਾਲੀਆ ਨਿਸ਼ਾਨ।
ਤੁਹਾਡੇ ਅੱਗੇ ਹੱਥ ਬੰਨ੍ਹਨੇ, ਸਾਡੀ ਡਿਊਟੀ, ਅਸੀਂ ਕੋਈ ਫਾਲਤੂ ਕੰਮ ਨਹੀਂ ਕਰ ਸਰ, ਅਸੀਂ ਕੁਝ ਨਹੀਂ ਕਰ ਰਹੇ, ਸਾਡੀ ਡਿਊਟੀ।
ਨਹੀਂ, jail ਪ੍ਰਸ਼ਾਸਨ ਦੇ ਖੜੇ ਹੋ ਰਹੇ ਨਾ। ਨਹੀਂ ਨਹੀਂ, ਤੁਹਾਡੇ ਤੇ ਐਲੀਗੇਸ਼ਨ ਲਾਏ ਉਹਨਾਂ, ਸੁਪਰੀਡੈਂਟ ਤੇ ਐਲੀਗੇਸ਼ਨ ਲਾਏ ਨੇ ਜਿਹੜੇ ਮੈਡਮ ਜੇਲਰ ਮੈਡਮ ਦੇ ਅੰਦਰ, ਉਹਨਾਂ ਤੇ ਐਲੀਗੇਸ਼ਨ।
ਸਰ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਸਾਡਾ ਕੋਈ ਕੰਮ ਨਹੀਂ ਹੈਗਾ ਕੋਈ।
ਇਹ ਮੈਡਮ ਨੇ, ਇਹਨਾਂ ਦੀ ਵੀ
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।